N N R news ਤੇ ਤੁਹਾਡਾ ਸਵਾਗਤ ਹੈ। ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀ ਇਹ ਜੋ ਵੀਡੀਓ ਸ਼ੂਟ ਕਰ ਰਹੇ ਹਾਂ ਔਰ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਰਸਤੇ ਵਿੱਚ ਦਰਿਆ ਸਤਲੁਜ ਦਾ ਪੁਲ ਆਉਂਦਾ, ਉਸ ਥਾਂ ਦੀਆਂ ਤਸਵੀਰਾਂ ਨੇ। ਜੇਕਰ ਤੁਸੀਂ ਜਗਰਾਉਂ ਤੋਂ ਦੇਖ ਰਹੇ ਹੋ, ਜਗਰਾਉਂ ਤੋਂ ਤੁਸੀਂ ਜਦੋਂ ਸਿੱਧੂਆਂ ਬੇਟ ਆਉਂਦੇ ਹੋ, ਅੱਗੇ ਤਕਰੀਬਨ ਚਾਰ ਕੁ ਕਿਲੋਮੀਟਰ ਤੇ ਦਰਿਆ ਸਤਲੁਜ ਦਾ ਪੁਲ ਹੈ। ਜੇਕਰ ਤੁਸੀਂ ਲੁਧਿਆਣੇ ਹੋ, ਲੁਧਿਆਣੇ ਤੋਂ ਤੁਸੀਂ ਸਿੱਧੂਆਂ ਬੇਟ ਆਉਂਦੇ ਹੋ, ਸਿੱਧੂਆਂ ਬੇਟ ਤੋਂ ਅੱਗੇ ਦਰਿਆ ਸਤਲੁਜ ਦਾ ਪੁਲ ਹੈ ਤੇ ਦਰਿਆ ਸਤਲੁਜ ਪੁਲ ਦੀਆਂ ਤਸਵੀਰਾਂ ਨੇ। ਰਾਤ ਵੱਡੀ ਅਪਡੇਟ ਦਿੱਤੀ ਸੀ ਤਕਰੀਬਨ ਦਸ ਕੁ ਵਜੇ ਕਿ ਰੋਪੜ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਛੱਡਿਆ ਜਾ ਚੁੱਕਿਆ। ਕੱਲ੍ਹ ਦੋ ਵਜੇ ਕੱਲ੍ਹ ਦੋ ਵਜੇ ਨੱਬੇ ਹਜ਼ਾਰ ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਛੱਡਿਆ ਗਿਆ ਸੀ। ਤਾਂ ਹੁਣ ਇਸ ਥਾਂ ਤੇ ਪਾਣੀ ਦੀ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗੇ ਤੱਕ ਦੇਖੋਗੇ ਪਾਣੀ ਪਾਣੀ ਆ, ਪਾਣੀ ਇੱਥੇ ਆਉਣਾ ਸ਼ੁਰੂ ਹੋ ਚੁੱਕਿਆ ਹੈ। ਪਹਿਲਾਂ ਦੀ ਮਿਕਦਾਰ ਦੇ ਨਾਲੋਂ ਪਾਣੀ ਹੁਣ ਇੱਥੇ ਵੱਧ ਚੁੱਕਿਆ ਦਰਿਆ ਸਤਲੁਜ ਦੇ ਵਿੱਚ, ਤੇ ਦਰਿਆ ਸਤਲੁਜ ਪੂਰਾ ਫੁੱਲ ਉਫਾਨ ਤੇ ਹੈ। ਤਾਂ ਜੇਕਰ ਤੁਸੀਂ ਅਜੇ ਵੀ ਕਿਸੇ ਨੀਵੀਆਂ ਥਾਵਾਂ ਤੇ ਹੋ ਤਾਂ ਤੁਸੀਂ ਉੱਚੀਆਂ ਥਾਵਾਂ ਤੇ ਆ ਜਾਓ, ਕਿਉਂਕਿ ਭਾਖੜਾ ਦਾ ਵੀ ਲੈਵਲ ਲਗਾਤਾਰ ਵੱਧ ਰਿਹਾ। ਦੂਜੇ ਪਾਸੇ ਪੌਂਗ ਡੈਮ ਦਾ ਵੀ ਲੈਵਲ ਲਗਾਤਾਰ ਵੱਧ ਰਿਹਾ, ਘੱਗਰ ਦਾ ਵੀ ਵੱਧ ਰਿਹਾ। ਪੰਜਾਬ ਭਰ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੇ ਪੰਜਾਬ ਦੇ ਹਾਲਾਤ ਖਰਾਬ ਕਰ ਦਿੱਤੇ ਹੈ। ਜੇਕਰ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਚਾਰ ਜ਼ਿਲ੍ਹੇ ਰੈੱਡ ਅਲਰਟ ਤੇ ਨੇ। ਉੱਥੇ ਲਗਾਤਾਰ ਬੱਦਲ ਫਟ ਰਿਹਾ, ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਭਾਖੜਾ ਦਾ ਲੈਵਲ ਵੀ ਵੱਧ ਰਿਹਾ। ਤਾਂ ਇਸ ਤੋਂ ਜ਼ਿਆਦਾ ਵੀ ਭਾਖੜਾ ਦਾ ਲੈਵਲ ਤਕਰੀਬਨ ਡੇਢ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਹੁਣ ਰਹਿ ਗਿਆ। ਤਾਂ ਫਿਰ ਆਪਾਂ ਆਈਡੀਆ ਅੰਦਾਜ਼ਾ ਲਗਾ ਸਕਦੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਇਸ ਤੋਂ ਜ਼ਿਆਦਾ ਵੀ ਛੱਡਿਆ ਜਾ ਸਕਦਾ ਹੈ। ਪਰ ਜੇਕਰ ਚਾਰ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਨੇ ਕਿਹਾ ਸੀ ਕਿ ਹੁਣ ਸਥਿਤੀ ਥੋੜ੍ਹੀ ਕੰਟਰੋਲ ਹੈ, ਪਰ ਉਸ ਤੋਂ ਬਾਅਦ ਫਿਰ ਹਾਲਾਤ ਹੁਣ ਖਰਾਬ ਨਜ਼ਰ ਆਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦਰਿਆ ਸਤਲੁਜ ਦੀਆਂ ਦੇਖ ਰਹੇ ਹੋ। ਤਾਂ ਜੋ ਰੋਪੜ ਤੋਂ ਪਾਣੀ ਛੱਡਿਆ ਗਿਆ ਸੀ, ਕੱਲ੍ਹ ਦੋ ਵਜੇ ਛੱਡਿਆ ਗਿਆ ਸੀ, ਤਾਂ ਦੇਰ ਰਾਤ ਤੱਕ ਇੱਥੇ ਪਹੁੰਚਣਾ ਸੀ, ਉਹ ਹੁਣ ਪਹੁੰਚ ਚੁੱਕਿਆ ਹੈ। ਤਾਂ ਪਾਣੀ ਹੁਣ ਦਰਿਆ ਸਤਲੁਜ ਸਤਲੁਜ ਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਨੱਬੇ ਹਜ਼ਾਰ ਕਿਊਸਕ ਪਾਣੀ ਸੀ। ਤਾਂ ਇੱਕ ਹੋਰ ਗੱਲ ਹੈ ਕਿ ਪਹਿਲਾਂ ਤਕਰੀਬਨ ਦਰਿਆ ਦੇ ਵਿੱਚ ਜਦੋਂ ਪੰਤਾਲੀ ਪੰਜਾਹ ਹਜ਼ਾਰ ਜਾਂ ਪਹਿਲਾਂ ਨੱਬੇ ਹਜ਼ਾਰ ਵੀ ਛੱਡਿਆ ਜਾਂਦਾ, ਇਸ ਤੋਂ ਆਪਾਂ ਵੀਹ ਦਿਨ ਜਾਂ ਪੱਚੀ ਦਿਨ ਪਹਿਲਾਂ ਦੀ ਗੱਲ ਕਰ ਲਈਏ, ਇੰਨਾ ਪਾਣੀ ਛੱਡਿਆ ਜਾਂਦਾ ਤਾਂ ਪਹਿਲਾਂ ਟੋਏ ਟਿੱਬੇ ਸਾਰੇ ਭਰਨੇ ਹੁੰਦੇ ਸੀ, ਫਿਰ ਪਾਣੀ ਅੱਗੇ ਜਾਂਦਾ ਸੀ। ਤਾਂ ਪਰ ਉਹ ਹੁਣ ਤਾਂ ਦਰਿਆ ਸਤਲੁਜ ਪਹਿਲਾਂ ਹੀ ਉਫਾਨ ਤੇ ਹੈ। ਤਾਂ ਜਦੋਂ ਇੰਨੀ ਵੱਡੀ ਮਾਤਰਾ 'ਚ ਪਾਣੀ ਆਉਂਦਾ ਤਾਂ ਸਿੱਧਾ ਪਾਣੀ ਅੱਗੇ ਤੁਰ ਪੈਂਦਾ, ਪਾਣੀ ਨੂੰ ਸਿਰਫ ਇੱਕ ਧੱਕਾ ਹੀ ਹੈ ਲੱਗਣਾ ਹੁੰਦਾ। ਤਾਂ ਉਹ ਤਸਵੀਰਾਂ ਖਤਰਨਾਕ ਬਣ ਜਾਂਦੀਆਂ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਕਰੀਨ ਤੇ। ਇੱਕ ਹੋਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀਰੋ, ਜੇਕਰ ਤੁਸੀਂ ਕੋਈ ਵੀਡੀਓ ਸੇਵ ਕਰਕੇ ਰੱਖਣੀ ਚਾਹੁੰਦੇ ਹੋ ਤਾਂ ਸੇਵ ਕਰਕੇ ਰੱਖ ਲਿਓ, ਕਿਉਂਕਿ ਇੱਕ ਮਹੀਨੇ ਬਾਅਦ ਲਾਈਵ ਵੀਡੀਓ ਫੇਸਬੁੱਕ ਤੋਂ ਆਪਣੇ ਆਪ ਕੱਟੀ ਜਾਂਦੀ ਹੈ, ਯਾਨੀ ਕਿ ਡਿਲੀਟ ਹੋ ਜਾਂਦੀ ਹੈ। ਤਾਂ ਫਿਰ ਕਦੇ ਇਹ ਨਾ ਸੋਚੋ ਕਿ ਵੀਡੀਓ ਡਿਲੀਟ ਕਰ ਦਿੱਤੀ, ਅਸੀਂ ਨਹੀਂ ਵੀਡੀਓ ਡਿਲੀਟ ਕਰਾਂਗੇ, ਉਹ ਫੇਸਬੁੱਕ ਦਾ ਜੋ ਸਿਸਟਮ ਹੈ ਉਸ ਜੋ ਆਪਣੇ ਆਪ ਹੀ ਡਿਲੀਟ ਹੋ ਜਾਂਦੀ ਹੈ। ਤੇ ਇਸ ਵਕਤ ਦਰਿਆ ਸਤਲੁਜ ਦੀਆਂ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੂਜੀ ਗੱਲ ਕਿ ਤੁਸੀਂ ਸਾਡੇ ਨਾਲ ਕਿਸ ਕਿਸ ਇਲਾਕੇ ਤੋਂ ਜੁੜੇ ਹੋ, ਜੇਕਰ ਘੱਗਰ ਦੇ ਨੇੜੇ ਹੋ, ਬਿਆਸ ਦੇ ਨੇੜੇ ਹੋ ਜਾਂ ਰੋਪੜ ਵਾਲੀ ਸਾਈਡ ਤੋਂ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅਸੀਂ ਸਮੇਂ-ਸਮੇਂ ਸਿਰ ਤੇ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਹੁਣ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਅਪਡੇਟ ਲੋਹੀਆਂ ਇਲਾਕੇ ਦੀ ਦੇ ਦਈਏ ਕਿ ਉੱਥੇ ਹਾਲਾਤ ਤਾਂ ਪਹਿਲਾਂ ਹੀ ਤਰਸਯੋਗ ਹੈ, ਜਿੱਥੇ ਕਿ ਇੱਕ ਬੰਨ ਟੁੱਟ ਚੁੱਕਿਆ ਸੀ, ਜੋ ਇੱਕ ਨੋਚ ਲੰਮੀ ਸੀ, ਉਸ ਨੂੰ ਬੰਨ ਵੀ ਕਿਹਾ ਜਾਂਦਾ, ਉਹ ਟੁੱਟ ਚੁੱਕਿਆ ਹੈ। ਤਾਂ ਧੱਕਾ ਬਸਤੀ ਤੋਂ ਉੱਥੇ ਹੁਣ ਲੋਕ ਸਾਰੇ ਬੰਨਾਂ ਦੇ ਉੱਪਰ ਬੈਠੇ, ਹਾਲਾਤ ਉੱਥੇ ਬਹੁਤ ਜ਼ਿਆਦਾ ਤਰਸਯੋਗ ਹੋ ਚੁੱਕਿਆ ਹੈ। ਜਾਂਦੀਆਂ ਦੇ ਅੱਗੋਂ ਜਿੱਥੇ ਬੰਨ ਤੇਈ ਦੇ ਵਿੱਚ ਟੁੱਟਿਆ ਸੀ, ਹਾਲਾਤ ਉੱਥੇ ਵੀ ਮਾੜੇ ਹੈ, ਕਿਉਂਕਿ ਉੱਥੇ ਬੰਨ ਦੇ ਵਿੱਚ ਪਾਣੀ ਸੇਮ ਸ਼ੁਰੂ ਹੋ ਚੁੱਕੀ ਹੈ, ਤਾਂ ਹਾਲਾਤ ਤਰਸਯੋਗ ਨੇ ਉੱਥੇ। ਤਾਂ ਵਾਹਿਗੁਰੂ ਕਿਰਪਾ ਕਰੇ ਕਿ ਪਾਣੀ ਬਾਰਿਸ਼ ਰੁਕ ਜਾਵੇ ਤਾਂ ਫਿਰ ਪਾਣੀ ਆਪਣੇ ਆਪ ਹੀ ਘਟ ਜਾਏਗਾ। ਪਰ ਇਸ ਟਾਈਮ ਸਾਰੇ ਜਿੰਨੇ ਵੀ ਡੈਮ ਸੀ ਉਹ ਖਤਰੇ ਦੇ ਨਿਸ਼ਾਨ ਤੇ ਨੇ ਤੇ ਭਾਖੜਾ ਡੇਢ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਤੇ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤਾਂ ਤਕਰੀਬਨ ਉਹ ਲੈਵਲ ਅੱਜ ਪੂਰਾ ਹੋ ਜਾਊਗਾ ਤੇ ਫਿਰ ਪਾਣੀ ਨੱਬੇ ਹਜ਼ਾਰ ਤੋਂ ਜ਼ਿਆਦਾ ਵੀ ਜੋ ਐਡਵਾਈਜ਼ਰੀ ਜਾਰੀ ਹੋਈ ਹੈ ਤੇ ਇਸ ਦਰਿਆ ਦੇ ਵਿੱਚ ਛੱਡਿਆ ਜਾ ਸਕਦਾ ਹੈ। ਤਾਂ ਬਹੁਤ ਵੱਡੀ ਅਪਡੇਟ ਹੈ, ਸੁਚੇਤ ਰਹੋ ਤੁਸੀਂ, ਸੁਚੇਤ ਰਹੋ ਤੁਸੀਂ, ਸਰਕਾਰੀ ਹਦਾਇਤ ਹਦਾਇਤਾਂ ਦੀ ਪਾਲਣਾ ਕਰੋ, ਕਿਉਂਕਿ ਸਰਕਾਰੀ ਹਦਾਇਤਾਂ ਤਾਂ ਇਹੀ ਕਹਿੰਦੀਆਂ ਕਿ ਤੁਸੀਂ ਜੇਕਰ ਦਰਿਆਵਾਂ ਤੋਂ ਨੇੜੇ ਹੋ ਤਾਂ ਦੂਰ ਹੋ ਜਾਓ। ਇਸ ਤਰ੍ਹਾਂ ਨਹੀਂ ਕਿ ਤੁਹਾਨੂੰ ਕੋਈ ਵੱਡੀ ਆਫਰ ਦੇ ਦੇਗਾ ਜਾਂ ਕੋਈ ਤੁਹਾਡੀ ਮਦਦ ਕਰੇਗਾ, ਉਹ ਤਾਂ ਗੱਲ ਨਹੀਂ ਹੈ, ਕਿਉਂਕਿ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਕਿੰਨਾ ਕੁ ਕੰਮ ਕਰ ਰਿਹਾ ਹੈ। ਤਾਂ ਇਸ ਟਾਈਮ ਛੇ ਵੱਜ ਕੇ ਸੱਤ ਮਿੰਟ ਹੋ ਚੁੱਕੇ ਆ, ਛੇ ਵੱਜ ਕੇ ਸੱਤ ਮਿੰਟ ਦੀ ਪਹਿਲੀ ਅਪਡੇਟ ਹੈ। ਸਾਰਾ ਦਿਨ ਅੱਜ ਦਰਿਆ ਸਤਲੁਜ ਦੀ ਅਪਡੇਟ ਅੱਜ ਵੀ ਪਹੁੰਚਾਵਾਂਗੇ, ਕੱਲ੍ਹ ਵੀ ਪਹੁੰਚਾਈ ਹੈ। ਤਾਂ ਦੂਜੇ ਪਾਸੇ ਸ਼ਾਹਕੋਟ ਦੇ ਨੇੜੇ ਪਿੰਡ ਥੰਮੂਵਾਲ, ਉੱਥੇ ਇੱਕ ਬੰਦ ਨੂੰ ਵੱਡੀ ਢਾਹ ਲੱਗੀ ਹੋਈ ਹੈ, ਲੋਕ ਉੱਥੇ ਤਰਾਹੀ ਤਰਾਹੀ ਕਰ ਰਹੇ ਹੈ। ਹਾਲਾਤ ਉੱਥੇ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹੈ। ਲੋਕਾਂ ਇੱਕ ਘਰ ਦੇ ਉੱਥੇ ਪੰਤਾਲੀ ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਉਹ ਕੱਲ੍ਹ ਮੁੰਡਾ ਰੋਂਦਾ ਸੀ, ਉਹ ਵੀ ਵੀਡੀਓ ਚੈਨਲ ਫੇਸਬੁੱਕ ਪੇਜ ਤੇ ਆਪਣੇ ਪਈ ਹੈ। ਇਹ ਦੇਖ ਸਕਦੇ ਹੋ ਹੁਣ ਪਾਣੀ ਦੇ ਹਾਲਾਤ ਇਸ ਤਰ੍ਹਾਂ, ਪਾਣੀ ਪਾਣੀ ਹੁਣ ਲਹਿਰਾਂ ਦੇ ਰੂਪ ਦੇ ਵਿੱਚ ਜਿੱਦਾਂ ਕਿ ਸਮੁੰਦਰ ਛੱਲਾਂ ਮਾਰਦਾ, ਉਸ ਤਰ੍ਹਾਂ ਛੱਲਾਂ ਮਾਰਨਾ ਸ਼ੁਰੂ ਹੋ ਚੁੱਕਿਆ ਹੈ। ਜੇਕਰ ਦਰਿਆਵਾਂ ਦੀ ਗੱਲ ਕਰੀਏ ਤਾਂ ਸਾਰਿਆਂ ਤੋਂ ਵੱਡਾ ਦਰਿਆ ਸਤਲੁਜ ਹੈ ਤੇ ਸਾਰਿਆਂ ਤੋਂ ਵੱਡਾ ਪਾਣੀ ਵੀ ਇਸ ਦੇ ਵਿੱਚ ਆ ਰਿਹਾ। ਤਾਂ ਬਹੁਤ ਦਰਦਨਾਕ ਤਸਵੀਰਾਂ ਨੇ। ਆਪਣਾ ਭਾਈ ਆਪਸੀ ਭਾਈਚਾਰਾ ਬਣਾ ਕੇ ਰੱਖੋ, ਇੱਕ ਦੂਜੇ ਦੀ ਮਦਦ ਜ਼ਰੂਰ ਕਰੋ ਜੇਕਰ ਕਿਸੇ ਨੂੰ ਮਦਦ ਦੀ ਲੋੜ ਹੈ। ਤਾਂ ਕਈ ਸਮਾਜਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ, ਲਗਾਤਾਰ ਮਦਦ ਕਰ ਵੀ ਰਹੇ ਨੇ। ਤਸਵੀਰ ਤੁਹਾਨੂੰ ਦਿਖਾਉਣਾ।
ਸਤਵਿੰਦਰ ਜੋਗਾ ਸਿੰਘ ਲੋਹੀਆਂ ਮੁੰਡੀ ਚੋਲੀਆਂ ਤੋਂ, ਉਹਨਾਂ ਨੇ ਕਮੈਂਟ ਕੀਤਾ, ਜਗਤ ਸਿੰਘ ਬਾਈ ਪਾਣੀ ਅਜੇ ਘਟਣਾ ਨਹੀਂ। ਬਿਲਕੁਲ ਵੀਰ ਜੀ, ਪਾਣੀ ਅਜੇ ਘਟਣਾ ਨਹੀਂ, ਪਾਣੀ ਲਗਾਤਾਰ ਵਧੇਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਹਿਰਾਂ ਦੇ ਰੂਪ ਦੇ ਵਿੱਚ ਪਾਣੀ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਹਾਲਾਤ ਚਿੰਤਾਜਨਕ ਨੇ। ਤੇ ਇਸ ਵਕਤ ਦੀ ਜੇ ਵੱਡੀ ਅਪਡੇਟ ਸੀ ਕਿ ਜੋ ਨੱਬੇ ਹਜ਼ਾਰ ਕਿਊਸਕ ਪਾਣੀ ਰੋਪੜ ਤੋਂ ਛੱਡਿਆ ਗਿਆ ਸੀ, ਉਸ ਦੀ ਆਮਦ ਦਰਿਆ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਹੈ। ਕੁਝ ਦੇਰ ਬਾਅਦ ਪਾਣੀ ਵੱਡੇ ਰੂਪ ਦੇ ਵਿੱਚ ਵੱਧ ਜਾਏਗਾ ਅਤੇ ਭਾਖੜਾ ਤੋਂ ਹੋਰ ਵੀ ਪਾਣੀ ਛੱਡਿਆ ਜਾ ਸਕਦਾ ਹੈ। ਤਾਂ ਇਹ ਬਹੁਤ ਵੱਡੀ ਅਪਡੇਟ ਸੀ। YouTube channel ਵੀ ਸਾਡਾ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।